ਹਾਲ ਹੋਇਆ ਤਾਂ ਪਹਿਲਾ ਬੇਟਾ ਉਹ ਵੀ ਵਿਚਾਰਾ ਇਦਾਂ ਕੋਈ ਨੁਕਸਾਨਾ ਦਾ ਡੈਥ ਹੋ ਗਈ ਉਹਦੀ ਤੇ ਹੁਣ ਬੇਟਾ ਇੱਕ ਬੇਟੀ ਰਹਿ ਗਈ ਬਸ ਇਹਨਾਂ ਦੀ ਬਾਪ ਹੈ ਜਿਹੜਾ ਬਹੁਤ ਜ਼ਿਆਦਾ ਗਰੀਬ ਹੈ ਉਹ ਦਿਹਾੜੀ ਤੇ ਪਾਈ ਕਰਦਾ ਹੈ ਵਿਚਾਰਾ ਹੁਣ ਤਾਂ ਇਹਨਾਂ ਦਾ ਘਰ ਚਲਾਉਣ ਵਾਲਾ ਵੀ ਬੰਦਾ ਕੋਈ ਵੀ ਨਹੀਂ ਰਿਹਾ ਮਾਨ ਸਾਹਿਬ ਕੁਝ ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਇਹ ਬੱਚੇ ਬਾਰੇ ਇਹਦਾ ਨਾਮ ਹੁਣ ਅਸੀਂ ਘਰ ਆਏ ਸੀਗੇ ਇਹਨਾਂ ਦੇ ਗੁਰਪ੍ਰੀਤ ਸਿੰਘ ਇਹਦਾ ਨਾਮ ਤੇ ਇੱਕ ਇਹਦਾ ਬਰਦਰ ਪਿਛਲੇ ਸਾਲ ਉਹਦੀ ਕੋਈ ਡੈਥ ਹੋ ਗਈ ਸੀਗੀ ਤੇ ਇਹ ਹੁਣ ਇਕੱਲਾ ਹੀ ਸੀਗਾ ਤੇ ਇੱਕ ਇਹਦੀ ਸਿਸਟਰ ਆ ਸੋ ਅੱਜ ਦਾ ਜੋ ਕੋਈ ਮਾਹੌਲ ਆਕ ਨਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਵਿਗੜ ਚੁੱਕਿਆ ਸੋ ਜਿਹੜੀ ਹੋਈ ਹੈ ਇਹ ਘਟਨਾ ਬਹੁਤ ਹੀ ਮਾੜੀ ਹੋਈ ਆ ਵੀ ਜੇ ਕੋਈ ਗੱਡੀ ਦਾ ਕੋਈ ਮਾਲਾ ਮੋਟਾ ਕੋਈ ਟੱਚਿੰਗ ਦਾ ਰੌਲਾ ਸੀਗਾ ਤਾਂ ਮਿਲ ਬੈਠ ਕੇ ਵੀ ਕੋਈ ਗੱਲ ਹੋ ਸਕਦੀ ਹੁੰਦੀ ਆ ਪਰੰਤੂ ਜਦ ਕਿਸੇ ਦਾ ਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ ਬਹੁਤ ਹੀ ਮਤਲਬ ਮਾੜਾ ਹੁੰਦਾ ਅਸੀਂ ਇਹ ਚੀਜ਼ ਨੂੰ ਬਹੁਤ ਨਿੰਦਣਯੋਗ ਸਮਝਦੇ ਆ ਸੋ ਸਮਾਜ ਦੇ ਵਿੱਚ ਸੁਧਾਰ ਆਉਣਾ ਚਾਹੀਦਾ ਸੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੀ ਉਹਨਾਂ ਨੂੰ ਬਣਦੀ ਸਜ਼ਾ ਉਹ ਦਿੱਤੀ ਜਾਵੇ ਇਹ ਆਪਣੇ ਪ੍ਰੀਤ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਬਹੁਤ ਹੋਣ ਹਰ ਮੁੰਡਾ ਤੇ ਪਰਿਵਾਰ ਦਾ ਤੇ ਬਹੁਤ ਸਾਡੇ ਦੁੱਖ ਦੇ ਨਾਲ ਕਹਿਣਾ ਪਿਆ ਵੀ ਗੋੜਕ ਕਾਟਾ ਪਰਿਵਾਰ ਨੂੰ ਅਸੀਂ ਬਹੁਤ ਦੁਖਮੰਦ ਹਾਂ ਮਤਲਬ ਸਾਰੇ ਸਮੂਹ ਨਗਰ ਨਿਵਾਸੀ ਹੁਣ ਪਰਿਵਾਰ ਦੇ ਵਿੱਚ ਕੋਈ کاروبار ਨਾ ਕੋ کاروبار ਤਾ ਉਹਦਾ ਪਿਤਾ ਜੀ ਨੇ ਜੋ ਦਿਹਾੜੀ ਕਰਦੇ ਨੇ ਵਿਚਾਰੇ ਪਰਿਵਾਰ ਚਲਾਉਂਦੇ ਨੇ ਦਿਹਾੜੀ ਚਲਾ ਕੇ ਕਰਕੇ ਹਾਂਜੀ ਮਾਨ ਸਾਹਿਬ ਇਹ ਬਹੁਤ ਨਿੰਦਨਯੋਗ ਹੈ ਗੱਲ ਕਿਉਂਕਿ ਜਿਹੜੇ ਇਹ ਪਰਿਵਾਰ ਹੈ ਬਹੁਤ ਅੱਤ ਤੋਂ ਜ਼ਿਆਦਾ ਗਰੀਬ ਪਰਿਵਾਰ ਹੈ ਇੱਕ ਸਾਲ ਹੋਇਆ ਤਾਂ ਪਹਿਲਾ ਬੇਟਾ ਉਹ ਵੀ ਵਿਚਾਰਾ ਇਦਾਂ ਕੋਈ ਨੁਕਸਾਨਾ ਦਾ ਡੈਥ ਹੋ ਗਈ ਉਹਦੀ ਤੇ ਹੁਣ ਬੇਟਾ ਇੱਕ ਬੇਟੀ ਰਹਿ ਗਈ ਬਸ ਉਹਨਾਂ ਦੀ ਬਾਪ ਜਿਹੜਾ ਬਹੁਤ ਜ਼ਿਆਦਾ ਗਰੀਬ ਆ ਉਹ ਦਿਹਾੜੀ ਤੇ ਪਾਈ ਕਰਦਾ ਵਿਚਾਰਾ ਹੁਣ ਤਾਂ ਇਹਨਾਂ ਦਾ ਘਰ ਚਲਾਉਣ ਵਾਲਾ ਵੀ ਬੰਦਾ ਕੋਈ ਵੀ ਨਹੀਂ ਰਿਹਾ ਮਾਨ ਸਾਹਿਬ ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਆ ਸਰਕਾਰ ਅੱਗੇ ਗੁਜਾਰਸ਼ ਕਰਦੇ ਆ ਕਿ ਜੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ ਜਿਹੜੇ ਬੱਚੇ ਨੇ ਐਡਾ ਬੜਾ ਆਪਾਂ ਨੂੰ ਦੁੱਖ ਦਿੱਤਾ ਹੈ ਦੇਖੋ ਜੀ ਲੜਕੇ ਉੱਥੇ ਬਾੜਾਂਗੇ ਢਿੱਕ ਟਾਬਾ ਉੱਥੇ ਇਹ ਲੈਣਗੇ ਸੀ ਕੋਈ ਸਿਕਟ ਵਗੈਰਾ ਤੇ ਉਹਨੂੰ ਲੈ ਕੇ ਇਹਨਾਂ ਦੀ ਉੱਥੋਂ ਬਹਿਸ ਹੋ ਗਈ ਸੀਗੀ ਤੇ ਬਹਿਸ ਤੋਂ ਬਾਅਦ ਇਹਨਾਂ ਨੇ ਲੜ ਪਏ ਸੀਗੇ ਆਪਸ ਵਿੱਚ ਉਹ ਤੇ ਉਹਦੇ ਸੱਟਾਂ ਲੱਗੀਆਂ ਸੀਗੀਆਂ ਮੁੰਡੇਂ ਦੀਆਂ ਉਹਨਾਂ ਨੇ ਉਹ ਐਡਮਿਟ ਕਰਾਇਆ ਸੀਗਾ ਤੇ ਉਦੋਂ ਬਾਅਦ ਉਹਦੀ ਡੈਥ ਹੋ ਗਈ ਸੀਗੀ ਸੱਟਾਂ ਗੁੱਜੀਆਂ ਮਚਨ ਕਰਕੇ ਕੋਈ ਸਰਪ ਵਗੈਰਾ ਸੀ ਜੋ ਦੱਸਿਆ ਜਾ ਰਿਹਾ ਉਹਦੇ ਨਾਲ ਦੇ ਸਾਥੀ ਵੱਲੋਂ ਜਿਹੜਾ ਲੜਕਾ ਮਰਿਆ ਉਹ ਕਹਿੰਦਾ ਸੀਗੇ ਉਹਨਾਂ ਕੋਲ ਵੀ ਕਰਜ਼ੇ ਵਗੈਰਾ ਸੀਗੀ ਤੇ ਵੀ ਉਹਦਾ ਵਾਰ ਕੀਤਾ ਸੀਗਾ ਉਹਨੇ ਲੜਕੇ ਨੇ ਕਿੰਨੇ ਕਨੋਲਜਮੈਂਟ ਜਿਹਦੇ ਵੱਲੋਂ ਵਾਰ ਕੀਤਾ ਗਿਆ ਇਹ 9-10 ਮੁੰਡੇ ਨੇ ਜੀ ਇਹ ਜਿੰਨਾਂ ਵੱਲੋਂ ਲੜਾਈ ਹੋਈ ਸੀਗੀ ਜਿਨ੍ਹਾਂ ਦੀ ਆਪਸ ਚ ਇਹ ਉਮਰ ਇਹਨਾਂ ਦੀ ਅਰਾਊਂਡ ਜੀ 18 ਤੋਂ ਲੈ ਕੇ 20 ਸਾਲ ਤੱਕ ਦੀ ਉਮਰ ਹੈ ਇਹਨਾਂ ਦੀ